ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਨੁਕਤਾ ਲੈ ਕੇ ਆਏ ਆਂਗੇ। ਜੇ ਕਿਸੇ ਪਸ਼ੂ ਦੇ ਸੱਟ ਲੱਗ ਜੇ, ਜਿਵੇਂ ਕਿ ਹੱਡੀ ਟੁੱਟ ਜੇ, ਹੈ ਨਾ, ਤਾਂ ਉਹਦਾ ਆਪਾਂ ਦੇਸੀ ਕਿਹੜੀ ਚੀਜ਼ ਨਾਲ ਇਲਾਜ ਜਿਹੜਾ ਕਰ ਸਕਦੇ ਹਾਂ। ਆਪਾਂ ਕੱਲ੍ਹ ਵੀਡੀਓ ਬਣਾਈ ਸੀ ਇੱਕ ਵੀ ਜੇ ਕੋਈ ਕਟਰੂ ਬਛਰੂ ਮਰ ਜੇ ਪਸ਼ੂ ਦਾ ਨਾ, ਤਾਂ ਉਹ ਦੁੱਧ ਤੇ ਕਿਵੇਂ ਲਿਆਈਏ। ਤਾਂ ਆਪਾਂ ਇੱਕ ਪੁੱਠ ਕੰਡਾ ਦੱਸਿਆ ਸੀਗਾ, ਉਹਨੂੰ ਹਿੰਦੀ ਦੇ ਵਿੱਚ ਅਪਾਮਾਰਗ ਕਹਿੰਦੇ ਸੀਗੇ। ਉਹ ਆਪਾਂ ਉਹਦੀ ਜੜ ਦੱਸੀ ਸੀਗੀ। ਤੇ ਅੱਜ ਆ ਜਿਹੜੀ ਇਹ ਜਿਵੇਂ ਪਸ਼ੂ ਦੀ ਕੋਈ ਸੱਟ ਲੱਗ ਜੇ ਨਾ, ਹੱਡ ਵਗੈਰਾ ਟੁੱਟ ਜੇ ਕੋਈ ਵੀ, ਤੇ ਚਲੋ ਜਿਹੜੀ ਆਪਾਂ ਡਾਕਟਰੀ ਸਹੂਲਤ ਲੈਣੀ ਆ, ਉਹ ਤਾਂ ਆਪਾਂ ਲੈਣੀ ਹੀ ਲੈਣੀ ਆ, ਹੈ ਨਾ। ਤੇ ਨਾਲ ਨਾਲ ਆਪਾਂ ਕੀ ਕਰ ਸਕਦੇ ਹਾਂ, ਉਹੀ ਜਿਹੜਾ ਪੁੱਠ ਕੰਡਾ ਉਹਦੀ ਆਪਾਂ ਜੜ ਦੱਸੀ ਸੀ। ਤੇ ਜੇ ਹੱਡੀ ਟੁੱਟੀ ਆ, ਉਹਦੇ ਲਈ ਆਪਾਂ ਜੜ ਨਹੀਂ ਲੈਣੀ ਗੀ, ਜੜ ਤੋਂ ਉੱਪਰਲਾ ਹਿੱਸਾ ਸਾਰਾ ਲੈ ਕੇ ਉਹਨੂੰ ਪੇਸਟ ਬਣਾ ਲੈਣਾ ਹੈਗਾ। ਜਿੰਨਾ ਕੁ ਜਾਣੀ ਦੀ ਆਪਾਂ ਨੂੰ ਲੱਗੇ ਵੀ ਉਹ 'ਤੇ ਚੰਗੀ ਤਰ੍ਹਾਂ ਉਹਦਾ ਲੇਪ ਹੋ ਜੇ, ਹੈ ਨਾ, ਉਸ ਤੱਕ ਨਾ ਉਨਾ ਕੁ ਲੈ ਕੇ ਉਹਨੂੰ ਚੰਗੀ ਤਰ੍ਹਾਂ ਰਗੜ ਕੇ ਉਹਦਾ ਲੇਪ ਬਣਾ ਲੈਣਾ ਹੈਗਾ। ਤੇ ਜਿਹੜੀ ਜਾਣੀ ਦੀ ਸੱਟ ਲੱਗੀ ਹੋਈ ਆ, ਹੱਡੀ ਟੁੱਟੀ ਹੋਈ ਆ, ਉਹਦੇ ਉੱਪਰ ਆਪਾਂ ਉਹਨੂੰ ਲਾ ਦੇਣਾ ਪੁੱਠ ਕੰਡੇ ਨੂੰ। ਜਾਣੀ ਦੀ ਪੁੱਠ ਕੰਡਾ ਜਿਹੜਾ ਬੂਟੀ ਆ, ਹੈ ਨਾ, ਆਪਾਂ ਨਾਲ ਥੋੜ੍ਹੀ ਵੀਡੀਓ ਵੀ ਚਲਾਤੀ ਪੁੱਠ ਕੰਡੇ ਦੀ, ਤੁਸੀਂ ਦੇਖ ਲਿਓ ਵੀ ਕਿਹੋ ਜਿਹਾ ਪੁੱਠ ਕੰਡਾ ਹੁੰਦਾ, ਹੈ ਨਾ। ਤੇ ਹਿੰਦੀ ਦੇ ਵਿੱਚ ਇਹਨੂੰ ਅਪਾਮਾਰਗ ਕਹਿ ਦਿੰਦੇ ਆ। ਇਹਦਾ ਆਪਾਂ ਲੇਪ ਲਾ ਦੇਣਾ ਹੱਡੀ ਜਿੱਥੋਂ ਟੁੱਟੀ ਹੋਈ ਉਹਦੇ ਉੱਪਰ, ਤੇ 2-4 ਦਿਨਾਂ ਦੇ ਵਿੱਚ ਵਿੱਚ ਹੀ ਇਹਦੇ ਨਾਲ ਜਿਹੜੀ ਪਸ਼ੂ ਦੀ ਹੱਡੀ ਆ ਉਹ ਜੁੜ ਜੂਗੀ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਜਾਂ ਕਿਸੇ ਕੋਈ ਸਟੱਡ ਫਾਰਮ ਦੀ ਜਾਂ ਕੋਈ ਵੀ ਐਡ ਕਰਵਾਉਣੀ ਹੋਵੇ, ਤਾਂ ਮੇਰੇ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ। 9988728258 ਮੇਰਾ ਨੰਬਰ ਹੈਗਾ। ਜੀਵਨ ਮੇਰਾ ਨਾਂ, ਪਿੰਡ ਮੇਰਾ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ, ਭਗਤੇ ਭਾਈ ਦਾ ਏਰੀਆ ਹੈਗਾ। ਜੇ ਤੁਸੀਂ ਕੋਈ ਵੀ ਐਡ ਕਰਵਾਉਣੀ ਹੈ ਕਿਸੇ ਵੀ ਚੀਜ਼ ਦੀ ਪਸ਼ੂਆਂ ਰਿਲੇਟਡ, ਹੈ ਨਾ, ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।